ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Merapindmerekhet ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਇਹ ਪ੍ਰੋਗਰਾਮ ਕਿਸਾਨੀ ਦੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਇਸੇ ਕਰਕੇ ਹੀ ਇਹ ਪ੍ਰੋਗਰਾਮ ਕਿਸਾਨ ਵੀਰਾਂ ਦਾ ਸਭ ਤੋਂ ਖਾਸ ਤੇ ਪਸੰਦੀਦਾ ਪ੍ਰੋਗਰਾਮ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਖੇਤੀ ਤੇ ਖੇਤੀ ਨਾਲ ਜੁੜੇ ਵੱਖ-ਵੱਖ ਕਿੱਤਿਆਂ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕਰਦੇ ਹਾਂ। ਖੇਤੀ ਨਾਲ ਸੰਬੰਧਿਤ ਹੋਰ ਜ਼ਿਆਦਾ ਜਾਣਕਾਰੀ ਲੈਣ ਦੇ ਲਈ ਕਿਉਂ ਨਾ ਆਪਾਂ ਇੱਕ ਨਜ਼ਰ ਪਾ ਲਈਏ ਕਿਸਾਨਾਂ ਦੇ ਲਈ ਖੇਤੀ ਸੂਚਨਾ ਤੇ ਸੁਝਾਅ ਤੇ ਪੇਸ਼ ਕਰ ਰਹੇ ਨੇ ਡਾਕਟਰ ਸਤਵਿੰਦਰਬੀਰ ਸਿੰਘ ਜੀ। ਆਓ ਦੇਖਦੇ ਹਾਂ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਅੰਮ੍ਰਿਤਸਰ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਇਸ ਮਹੀਨੇ ਝੋਨੇ ਦੀ ਫਸਲ ਉੱਪਰ ਚਿੱਟੀ ਪਿੱਠ ਵਾਲੇ ਜਾਂ ਭੂਰੀ ਪਿੱਠ ਵਾਲੇ ਟਿੱਡਿਆਂ ਦਾ ਹਮਲਾ ਹੋ ਸਕਦਾ ਹੈ। ਇਸ ਹਮਲਿਆਂ ਕਾਰਨ ਝੋਨੇ ਦੀ ਫਸਲ ਧੋੜੀਆਂ ਵਿੱਚ ਸੁੱਕਦੀ ਹੈ, ਕਿਉਂਕਿ ਇਹ ਟਿੱਡੇ ਝੋਨੇ ਦੀ ਫਸਲ ਦਾ ਰਸ ਚੂਸਦੇ ਹਨ ਅਤੇ ਉਸ ਤੋਂ ਬਾਅਦ ਨਰੋਏ ਬੂਟਿਆਂ ਦੇ ਉੱਤੇ ਜਾ ਕੇ ਉਹਨਾਂ ਦਾ ਰਸ ਚੂਸਦੇ ਹਨ, ਕਿਉਂਕਿ ਇਹਨਾਂ ਕਾਰਨ ਝੋਨੇ ਦੇ ਵਿੱਚ ਮਧਰੇਪਣ ਦੀ ਰੋਗ ਦੀ ਸਮੱਸਿਆ ਵੀ ਆਉਂਦੀ ਹੈ। ਜੇਕਰ ਤੁਸੀਂ ਸਰਵੇਖਣ ਕਰੋ ਤਾਂ ਬੂਟੇ ਨੂੰ ਟੇਢੇ ਕਰਕੇ ਝਾੜੋ। ਜੇਕਰ ਝਾੜਨ ਉਪਰੰਤ ਪਾਣੀ ਵਿੱਚ ਪੰਜ ਤੋਂ ਵੱਧ ਟਿੱਡੇ ਤੈਰਦੇ ਨਜ਼ਰ ਆਉਣ ਤਾਂ ਸਿਫਾਰਿਸ਼ਸ਼ੁਦਾ ਕੀਟਨਾਸ਼ਕ ਦਾ ਸਪਰੇਅ ਕਰੋ। ਕਿਸਾਨ ਵੀਰੋ, ਤੁਸੀਂ ਆਪਣੇ ਖੇਤਾਂ ਵਿੱਚੋਂ ਨਦੀਨਾਂ ਨੂੰ ਹੱਥਾਂ ਨਾਲ ਪੁੱਟ ਕੇ ਨਸ਼ਟ ਕਰ ਦਿਓ। ਨਰਮੇ ਦੇ ਖੇਤਾਂ ਵਿੱਚ ਟਿੰਡੇ ਅਤੇ ਫੁੱਲ ਤੇ ਆਈ ਫਸਲ ਨੂੰ ਪਾਣੀ ਦੀ ਘਾਟ ਨਾ ਆਉਣ ਦਿਓ, ਕਿਉਂਕਿ ਪਾਣੀ ਦੀ ਘਾਟ ਆਉਣ ਕਾਰਨ ਟਿੰਡੇ ਅਤੇ ਫੁੱਲ ਝੜ ਜਾਂਦੇ ਹਨ, ਜਿਸ ਕਾਰਨ ਫਸਲ ਦਾ ਝਾੜ ਘਟ ਸਕਦਾ ਹੈ। ਇਸ ਤੋਂ ਇਲਾਵਾ ਟਿੰਡਿਆਂ ਦੇ ਜਲਦੀ ਖਿੜਨ ਲਈ ਸਤੰਬਰ ਦੇ ਅਖੀਰ ਵਿੱਚ ਅਖੀਰਲਾ ਪਾਣੀ ਜ਼ਰੂਰ ਦਿਓ। ਨਰਮੇ ਦੇ ਵਧੀਆ ਝਾੜ ਵਾਸਤੇ ਦੋ ਪਰਸੈਂਟ ਪੋਟਾਸ਼ੀਅਮ ਨਾਈਟ੍ਰੇਟ, ਭਾਵ ਕਿ ਦੋ ਕਿਲੋ ਤੇਰਾਂ ਜ਼ੀਰੋ ਪੰਤਾਲੀ ਨੂੰ ਸੌ ਲੀਟਰ ਪਾਣੀ ਵਿੱਚ ਘੋਲ ਕੇ ਜਦੋਂ ਨਰਮੇ ਦੀ ਫਸਲ ਫੁੱਲਾਂ ਦੀ ਅਵਸਥਾ 'ਤੇ ਆਈ ਹੋਵੇ, ਉਸ ਸਮੇਂ ਤੋਂ ਲਗਾਤਾਰ ਹਫ਼ਤੇ ਹਫ਼ਤੇ ਵਕਫੇ 'ਤੇ ਚਾਰ ਛਿੜਕਾਅ ਕਰੋ। ਇਸ ਤਰ੍ਹਾਂ ਕਰਨ ਨਾਲ ਫਸਲ ਦਾ ਝਾੜ ਬਹੁਤ ਵਧੀਆ ਪ੍ਰਾਪਤ ਹੁੰਦਾ ਹੈ। ਮੱਕੀ ਦੀ ਫਸਲ ਨੂੰ ਲਗਾਤਾਰ ਪਾਣੀ ਦਿੰਦੇ ਰਹੋ।
ਖਾਸ ਕਰਕੇ ਉਦੋਂ ਜਦੋਂ ਮੱਕੀ ਦੇ ਬੂਟੇ ਸੂਤ ਕੱਤਦੇ ਹੋਣ ਅਤੇ ਬੂਰ ਨਿਕਲਦਾ ਹੋਵੇ। ਇਸ ਸਮੇਂ ਪਾਣੀ ਦੀ ਘਾਟ ਨਾ ਆਉਣ ਦਿਓ। ਇਸ ਤੋਂ ਇਲਾਵਾ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ ਤਾਂ ਮੱਕੀ ਦੇ ਖੇਤਾਂ ਵਿੱਚ ਪਾਣੀ ਬਿਲਕੁਲ ਨਾ ਖੜਨ ਦਿਓ, ਕਿਉਂਕਿ ਜ਼ਿਆਦਾ ਪਾਣੀ ਖਲੋਣ ਦੇ ਨਾਲ ਮੱਕੀ ਦੇ ਵਿੱਚ ਟਾਂਡੇ ਤੇ ਗਾਲੇ ਦੇ ਰੋਗ ਦੀ ਸਮੱਸਿਆ ਆ ਸਕਦੀ ਹੈ। ਗੰਨੇ ਦੀ ਫਸਲ ਵਿੱਚ ਗੰਨੇ ਦੇ ਮੂੰਹੇ ਬੰਨਣ ਦੀ ਸ਼ੁਰੂਆਤ ਤੁਸੀਂ ਸਤੰਬਰ ਦੇ ਸ਼ੁਰੂ ਵਿੱਚ ਕਰ ਸਕਦੇ ਹੋ। ਦੋ ਕਤਾਰਾਂ ਦੇ ਇਕੱਠੇ ਮੂੰਹੇ ਬੰਨਣ ਦੀ ਥਾਂ ਤੇ ਇਕਹਿਰੀ ਕਤਾਰ ਦੇ ਮੂੰਹੇ ਬੰਨਣ ਨੂੰ ਤਰਜੀਹ ਦਿਓ। ਇਸ ਤੋਂ ਇਲਾਵਾ ਜੇਕਰ ਤਣੇ ਦੇ ਗੜੂਏ ਦੀ ਰੋਕਥਾਮ ਵਾਸਤੇ ਤੁਸੀਂ ਇਸ ਮਹੀਨੇ ਟਰਾਈਕੋ ਕਾਰਡਾਂ ਦਾ ਇਸਤੇਮਾਲ ਸ਼ੁਰੂ ਕਰ ਸਕਦੇ ਹੋ। ਸਤੰਬਰ ਦਾ ਮਹੀਨਾ ਤੋਰੀਏ ਦੀ ਬਿਜਾਈ ਵਾਸਤੇ ਬਹੁਤ ਵਧੀਆ ਹੈ। ਇਸ ਮਹੀਨੇ ਤੁਸੀਂ ਤੋਰੀਏ ਦੀ ਬਿਜਾਈ ਕਰ ਸਕਦੇ ਹੋ। ਮੂੰਗਫਲੀ ਦੀ ਫਸਲ ਵੀ ਇਸ ਸਮੇਂ ਡੋਡੀ ਉੱਤੇ ਆਈ ਹੋਵੇਗੀ, ਇਸ ਲਈ ਇਸ ਸਮੇਂ ਪਾਣੀ ਦੀ ਘਾਟ ਨਾ ਆਉਣ ਦਿਓ, ਕਿਉਂਕਿ ਪਾਣੀ ਦੀ ਘਾਟ ਆਉਣ ਦੇ ਨਾਲ ਮੂੰਗਫਲੀ ਦੇ ਝਾੜ ਤੇ ਅਸਰ ਪੈ ਸਕਦਾ ਹੈ। ਹਰੇ ਚਾਰੇ ਦੀ ਬਿਜਾਈ ਵਾਸਤੇ ਵੀ ਇਹ ਮਹੀਨਾ ਬਹੁਤ ਵਧੀਆ ਹੈ। ਸਤੰਬਰ ਦੇ ਅੱਧ ਵਿੱਚ ਤੁਸੀਂ ਹਰੇ ਚਾਰੇ ਵਾਸਤੇ ਮੱਕੀ ਦੀ ਬਿਜਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਬਰਸੀਮ ਦੀ ਬਿਜਾਈ ਕਰਨੀ ਹੈ ਤਾਂ ਸਤੰਬਰ ਦੇ ਅਖੀਰ ਵਿੱਚ ਬਰਸੀਮ ਦੀ ਬਿਜਾਈ ਕਰ ਸਕਦੇ ਹੋ। ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਫੇਰ ਮਿਲਾਂਗੇ, ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਕਿੱਤਾ ਕੋਈ ਵੀ ਹੋਵੇ ਮੁਸ਼ਕਲਾਂ ਤਾਂ ਆਉਂਦੀਆਂ ਹੀ ਨੇ ਤੇ ਇਹਨਾਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਲੋੜੀਂਦੀ ਜਾਣਕਾਰੀ ਹੋਣਾ ਵੀ ਜ਼ਰੂਰੀ ਹੋ ਜਾਂਦਾ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਖੇਤੀ ਤੇ ਖੇਤੀ ਨਾਲ ਜੁੜੇ ਕਿੱਤਿਆਂ ਨਾਲ ਸੰਬੰਧਿਤ ਵਿਸ਼ੇ ਚੁਣਦੇ ਹਾਂ। ਇਹਨਾਂ ਵਿਸ਼ਿਆਂ ਤੇ ਮਾਹਿਰਾਂ ਦੇ ਵੱਲੋਂ ਸਟੀਕ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਅੱਜ ਵੀ ਅਸੀਂ ਬੇਹੱਦ ਖਾਸ ਵਿਸ਼ਾ ਚੁਣਿਆ। ਅੱਜ ਦਾ ਵਿਸ਼ਾ ਹੈ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਅਤੇ ਮੰਡੀਕਰਨ। ਇਸੇ ਵਿਸ਼ੇ ਤੇ ਜਾਣਕਾਰੀ ਦੇਣ ਦੇ ਲਈ ਮਾਹਿਰ ਹੋਣਗੇ ਡਾਕਟਰ ਮਨਦੀਪ ਸਿੰਘ ਜੀ, ਜਿਹੜੇ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਖੇਤੀਬਾੜੀ ਵਿਕਾਸ ਅਫਸਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਅਤੇ ਮਾਰਕੀਟਿੰਗ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਮਨਦੀਪ ਸਿੰਘ ਜੀ, ਜਿਹੜੇ ਖੇਤੀਬਾੜੀ ਵਿਕਾਸ ਅਫਸਰ ਨੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ, ਜਿਹੜਾ ਉਹਦੇ ਵਿੱਚ ਮਾਰਕੀਟਿੰਗ ਵਿੰਗ ਦੇ ਵਿੱਚ ਜ਼ਿਲ੍ਹਾ ਜਲੰਧਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਇਹਨਾਂ ਤੋਂ ਆਪਾਂ ਇਹ ਸਾਰੀ ਜਾਣਕਾਰੀ ਹਾਸਲ ਕਰਾਂਗੇ। ਡਾਕਟਰ ਮਨਦੀਪ ਸਿੰਘ ਜੀ, ਸਾਨੂੰ ਥੋੜਾ ਜਿਹਾ ਪਹਿਲਾਂ ਇਹ ਜ਼ਰੂਰ ਦੱਸੋ ਕਿ ਪ੍ਰੋਸੈਸਿੰਗ ਤੋਂ ਕੀ ਭਾਵ ਹੈ?
ਜਿਹੜੀਆਂ ਸਾਡੀ ਖੇਤੀਬਾੜੀ ਜਾਂ ਬਾਗਬਾਨੀ ਜਾਂ ਪਸ਼ੂ ਧਨ ਤੋਂ ਜੋ ਸਾਨੂੰ ਉਤਪਾਦ ਜਿਣਸਾਂ ਪ੍ਰਾਪਤ ਹੁੰਦੀਆਂ ਨੇ, ਉਹਨਾਂ ਨੂੰ ਉਹਨਾਂ ਦਾ ਮੁੱਲ ਵਾਧਾ ਕਰਕੇ, ਵੈਲਿਊ ਐਡੀਸ਼ਨ ਕਰਕੇ ਮਨੁੱਖ ਦੇ ਖਾਣ ਯੋਗ ਬਣਾ ਬਣਾਉਣ ਦੇ ਪ੍ਰੋਸੈਸ ਦੀ ਪ੍ਰਕਿਰਿਆ ਨੂੰ ਜੋ ਕਹਿੰਦੇ ਆ, ਉਹਨੂੰ ਐਗਰੋ ਪ੍ਰੋਸੈਸਿੰਗ ਕਹਿੰਦੇ ਆ।
ਡਾਕਟਰ ਸਾਹਿਬ, ਇਹ ਐਗਰੋ ਪ੍ਰੋਸੈਸਿੰਗ ਦੀ ਲੋੜ ਕਿਉਂ ਪੈ ਰਹੀ ਹੈ ਹੁਣ?
ਪੰਜਾਬ ਦੇ ਵਿੱਚ ਅਨਾਜ ਬਹੁਤ ਜ਼ਿਆਦਾ ਪੱਧਰ 'ਤੇ ਪੈਦਾ ਹੁੰਦਾ, ਸਬਜ਼ੀਆਂ, ਫਲ, ਦੁੱਧ, ਇਹ ਬਹੁਤ ਹਾਈ ਲੈਵਲ 'ਤੇ ਪੈਦਾ ਹੁੰਦਾ, ਸਾਡੇ ਜਿਹੜਾ ਇਹ ਕਿੰਨਾ ਅਨਾਜ ਜਿਹੜਾ ਸਾਡਾ ਉਹ ਖਰਾਬ ਵੀ ਹੋ ਜਾਂਦਾ। ਸੋ ਜਿਹੜੀ ਐਗਰੋ ਪ੍ਰੋਸੈਸਿੰਗ ਆ, ਮੇਨ ਇਹਦਾ ਮੋਟਿਵ ਤੇ ਇਹੋ ਹੀ ਹੈ ਕਿ ਇਹ ਇੱਕ ਤੇ ਖਾਣ ਯੋਗ ਅਵਸਥਾ ਦੇ ਵਿੱਚ ਲੈ ਕੇ ਜਿਹੜੇ ਸਾਡੇ ਪ੍ਰੋਡਕਟ ਹੈ ਉਹਨਾਂ ਦੀ ਮਿਆਰ ਨੂੰ ਵਧਾ ਦਿੰਦੀ ਹੈ ਕਿ ਇਹਨੂੰ ਅਸੀਂ ਲੰਮੇ ਸਮੇਂ ਤੱਕ ਜਿਹੜਾ ਉਹ ਅਸੀਂ ਪ੍ਰੋਡਕਟ ਨੂੰ ਜਾਂ ਪਦਾਰਥ ਨੂੰ ਅਸੀਂ ਯੂਜ਼ ਕਰ ਸਕਦੇ ਹਾਂ।
ਹੂੰ
ਇਹ ਇਸੇ ਕਰਕੇ ਜਿਹੜੀ ਐਗਰੋ ਪ੍ਰੋਸੈਸਿੰਗ ਹੈ, ਇਹ ਜਿਹੜੀ ਇੱਕ ਲਾਹੇਵੰਦ ਤਕਨੀਕ ਹੈ ਜਿਸ ਨਾਲ ਜਿਹੜਾ ਸਾਡਾ ਭੋਜਨ ਹੈ ਉਹ ਲੰਮੇ ਸਮੇਂ ਤੱਕ ਜਿਹੜਾ ਸਾਡੇ ਕੋਲ ਮੌਜੂਦ ਰਹਿ ਸਕਦਾ ਹੈ ਖਾਣ ਯੋਗ ਅਵਸਥਾ ਦੇ ਵਿੱਚ।
ਡਾਕਟਰ ਸਾਹਿਬ, ਜੇ ਅਸੀਂ ਗੱਲ ਕਰੀਏ ਐਗਰੋ ਪ੍ਰੋਸੈਸਿੰਗ ਦੀ, ਕਿਹੜੇ ਕਿਹੜੇ ਯੂਨਿਟ ਇਸ ਖੇਤਰ ਦੇ ਵਿੱਚ ਲਗਾਏ ਜਾ ਸਕਦੇ ਆ ਕਿ ਕਿਸਾਨ ਵੀਰ ਉਹ ਤੋਂ ਫਾਇਦਾ ਲੈਣ?
ਇਹਦੇ ਵਿੱਚ ਬੇਅੰਤ ਯੂਨਿਟ ਤੁਸੀਂ ਲਗਾ ਸਕਦੇ ਆ, ਇਹਦੇ ਵਿੱਚ ਕੋਈ ਸੀਮਾ ਨਹੀਂ ਹੈ। ਐਗਰੋ ਪ੍ਰੋਸੈਸਿੰਗ ਜਿਹੜੀ ਹੈ ਇਹਦੀ ਕੋਈ ਸੀਮਾ ਨਹੀਂ ਹੈ। ਹਜ਼ਾਰਾਂ ਹੀ ਅਣਗਿਣਤ ਤੁਸੀਂ ਆਪਣੇ ਉਤਪਾਦ ਜਿਹੜੇ ਕਿਸਾਨ ਵੀਰ ਹੈ ਉਹ ਬਣਾ ਸਕਦੇ ਆ। ਉਹਨਾਂ ਦੇ ਵਿੱਚ ਮੁੱਖ ਰੂਪ ਤੋਂ ਜੇਕਰ ਜੇਕਰ ਮੈਂ ਗੱਲ ਕਰਾਂ, ਅਸੀਂ ਗੁੜ ਬਣਾ ਸਕਦੇ ਹਾਂ, ਆਟਾ ਚੱਕੀ ਲਗਾ ਸਕਦੇ ਹਾਂ, ਠੀਕ ਹੈ ਜੀ, ਸ਼ਹਿਦ ਦਾ ਪ੍ਰੋਸੈਸ ਕਰ ਸਕਦੇ ਹਾਂ, ਸੋਇਆਬੀਨ ਹੈ, ਹਲਦੀ ਦੀ ਪ੍ਰੋਸੈਸਿੰਗ ਹੈ। ਇਹੋ ਜਿਹੇ ਜਿਹੜੇ ਸਹਾਇਕ ਧੰਦੇ ਆ ਜਿਹੜੇ ਕਿਸਾਨ ਵੀਰ ਆ ਉਹ ਛੋਟੇ ਛੋਟੇ ਪਿੰਡ ਪੱਧਰ 'ਤੇ ਜਿਹੜੇ ਯੂਨਿਟ ਲਗਾ ਕੇ ਆਪਣਾ ਜਿਹੜੇ ਆ ਜਿਣਸ ਤੋਂ ਜਿਹੜੇ ਉਤਪਾਦ ਹੈ ਉਹ ਕਿਸਾਨ ਵੀਰ ਉਹ ਬਣਾ ਸਕਦੇ ਆ।
ਡਾਕਟਰ ਸਾਹਿਬ, ਜੇ ਅਸੀਂ ਪ੍ਰੋਸੈਸਿੰਗ ਯੂਨਿਟ ਲਾਉਣਾ ਤਾਂ ਕੀ ਸਭ ਤੋਂ ਪਹਿਲਾਂ ਕੀ ਤਿਆਰੀ ਕੀ ਕਰਨੀ ਆ?
ਸਭ ਤੋਂ ਪਹਿਲਾਂ ਤਾਂ ਸਰਵੇਖਣ ਦੀ ਲੋੜ ਹੈ। ਜਿਹੜਾ ਖਪਤਕਾਰ ਹੈ ਉਹਦੀ ਮੰਗ ਦੇ ਅਨੁਸਾਰ ਸਾਨੂੰ ਜਿਹੜਾ ਯੂਨਿਟ ਉਹਦਾ ਚਯਨ ਕਰਨਾ ਚਾਹੀਦਾ ਵੀ ਕਿਵੇਂ ਦਾ ਜਿਹੜਾ ਖਪਤਕਾਰ ਨੂੰ ਜਿਹੜਾ ਜਿਣਸ ਦਾ ਜਾਂ ਉਤਪਾਦ ਦੀ ਜ਼ਰੂਰਤ ਹੈ ਉਸ ਖਿੱਤੇ ਦੇ ਵਿੱਚ ਸਾਨੂੰ ਉਹ ਯੂਨਿਟ ਜਿਹੜਾ ਉਹ ਲਗਾਉਣਾ ਚਾਹੀਦਾ। ਦੂਜਾ ਸਭ ਤੋਂ ਜ਼ਰੂਰੀ ਹੈ ਕਿ ਜਿਹੜਾ ਗਿਆਨ ਹੈ, ਗਿਆਨ ਲੈ ਕੇ ਹੀ ਯੂਨਿਟ ਦਾ ਜੋ ਸਥਾਪਿਤ ਜਿਹੜਾ ਉਹਨੂੰ ਅਸੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਤੱਕ ਤੁਸੀਂ ਕਿਸੇ ਵੀ ਚੀਜ਼ ਦੀ ਸਿਖਲਾਈ ਨਹੀਂ ਲੈਂਦੇ ਤੇ ਤੁਸੀਂ ਉਹ ਯੂਨਿਟ ਨੂੰ ਤੁਸੀਂ ਫੇਲ ਕਰ ਦੋਗੇ। ਸੋ ਪੰਜਾਬ ਸਰਕਾਰ ਦੇ, ਕੇਂਦਰ ਸਰਕਾਰ ਦੇ ਬਹੁਤ ਸਾਰੇ ਅਦਾਰੇ ਆ ਜਿਹੜੇ ਕਿ ਕਿਸਾਨ ਵੀਰਾਂ ਨੂੰ ਇਸ ਕਿੱਤਾ ਮੁਖੀ ਕੋਰਸ ਦੇ ਜਿਹੜੇ ਸਿਖਲਾਈ ਆ ਉਹ ਦਿੰਦੇ ਆ। ਸੋ ਜਿਹੜਾ ਗਿਆਨ ਹੈ ਲੈ ਕੇ ਹੀ ਸਾਨੂੰ ਯੂਨਿਟ ਮਤਲਬ ਜਿਹੜਾ ਉਹ ਸਥਾਪਿਤ ਕਰਨਾ ਚਾਹੀਦਾ। ਉਸ ਤੋਂ ਬਾਅਦ ਜਿਹੜੇ ਵੀ ਤੁਸੀਂ ਉਤਪਾਦ ਬਣਾਉਣੇ ਆ ਉਹਦੀ ਵੈਰਾਈਟੀ ਜਿਹੜੀ ਹੈ ਉਹ ਮਤਲਬ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। ਜਿਵੇਂ ਗੁੜ ਹੈ, ਗੁੜ ਤੋਂ ਅੱਗੇ ਸ਼ੱਕਰ, ਰਿਓੜੀਆਂ, ਤਿਲ ਵਾਲਾ ਗੁੜ, ਮਤਲਬ ਅੱਗੇ ਕਿੰਨੀਆਂ ਵੈਰਾਈਟੀਆਂ ਉਹਦੀਆਂ ਬਣ ਜਾਂਦੀਆਂ, ਗੁੜ ਤੋਂ ਕਿੰਨੇ ਉਤਪਾਦ ਬਣ ਜਾਂਦੇ ਆ, ਠੀਕ ਹੈ ਜੀ। ਇਵੇਂ ਤੇਲ ਹੈ, ਤੇਲ ਤੋਂ ਅੱਗੇ ਅਚਾਰ ਬਣ ਜਾਂਦੇ ਆ। ਮਤਲਬ ਇਹ ਤਾਂ ਇਵੇਂ ਹੀ ਅਸੀਂ ਜਿਹੜੀ ਇਹਦੀ ਪੜਤਾਲ ਕਰਕੇ ਹੀ ਜਿਹੜਾ ਆਪਾਂ ਯੂਨਿਟ ਜਿਹੜਾ ਉਹ ਸਥਾਪਿਤ ਕਰਨਾ ਹੈ। ਉਸ ਤੋਂ ਬਾਅਦ ਜਿਹੜੀ ਇੱਕ ਆਪਣੇ ਸਭ ਤੋਂ ਇੰਪੋਰਟੈਂਟ ਹੈ ਕਿ ਆਪਣੇ ਪ੍ਰੋ ਪ੍ਰੋਡਕਟ ਦਾ ਜਿਹੜਾ ਉਹ ਤੁਸੀਂ ਬ੍ਰੈਂਡ ਜ਼ਰੂਰ ਬਣਾਉਣਾ, ਉਹਦੀ ਲੇਬਲਿੰਗ, ਪੈਕਿੰਗ ਜਿਹੜੀ ਹੈ ਉਹ ਜ਼ਰੂਰ ਕਰਾਉਣੀ ਹੈ, ਕਿਉਂਕਿ ਜਦੋਂ ਤੱਕ ਤੁਸੀਂ ਚੰਗੀ ਪੈਕਿੰਗ ਜਾਂ ਚੰਗਾ ਬ੍ਰੈਂਡ ਕਿਸੇ ਖਪਤਕਾਰ ਨੂੰ ਨਹੀਂ ਦਿਓਗੇ ਤੇ ਉਹਦੇ ਅੰਦਰ ਵਿਸ਼ਵਾਸ ਪੈਦਾ ਨਹੀਂ ਹੋਊਗਾ।
ਹੂੰ
ਸੋ ਇਹ ਜਿਹੜੀ ਚੀਜ਼ ਹੈ, ਇਹਨੂੰ ਤੁਸੀਂ ਪਹਿਲਾਂ ਧਿਆਨ ਵਿੱਚ ਰੱਖ ਕੇ ਆਪਣਾ ਜਿਹੜਾ ਉਹ ਯੂਨਿਟ ਲਗਾਉਣਾ। ਇਹਦੇ ਨਾਲ ਨਾਲ ਹੀ ਜੋ ਸਰਕਾਰ ਦੀਆਂ ਹਦਾਇਤਾਂ ਹੈ, ਜੋ ਕੰਪਲਸਰੀ ਲਾਇਸੈਂਸ ਹੈ ਗੌਰਮੈਂਟ ਦੇ, ਉਹ ਤੁਸੀਂ ਜ਼ਰੂਰ ਪ੍ਰਾਪਤ ਕਰਨੇ ਆ।
ਡਾਕਟਰ ਸਾਹਿਬ, ਗੱਲ ਇਹ ਆ ਵੀ ਮੁੱਖ ਤੌਰ ਤੇ ਕਿਹੜੇ-ਕਿਹੜੇ ਕਿੱਤੇ ਨੇ ਜਿਹੜੇ ਇਹਦੇ ਵਿੱਚ ਚੱਲ ਰਹੇ ਨੇ, ਜਿਹਦੇ ਵਿੱਚ ਐਗਰੋ ਪ੍ਰੋਸੈਸਿੰਗ ਹੋ ਰਹੀ ਹੈ ਪੰਜਾਬ ਦੇ ਵਿੱਚ, ਕਿਸਾਨ ਵੀਰ ਉਹ ਤੋਂ ਵਧੀਆ ਲਾਭ ਲੈ ਰਿਹਾ?
ਸਭ ਤੋਂ ਜਿਹੜਾ ਮੁੱਖ ਕਿੱਤਾ ਸਾਡਾ ਰਵਾਇਤੀ ਜੋ ਕਿੱਤਾ ਹੈ, ਉਹ ਗੁੜ ਬਣਾਉਣਾ।
ਜੀ।
ਗੁੜ ਦੀ ਡਿਮਾਂਡ ਜਿਹੜੀ ਹੈ ਉਹ ਦਿਨ ਬ ਦਿਨ ਜਿਹੜੀ ਵੱਧਦੀ ਜਾ ਰਹੀ ਹੈ।
ਹੂੰ
ਵੀਹ ਸੌ ਤੀਹ ਦੇ ਵਿੱਚ ਜਿਹੜੀ ਅੱਜ ਡਿਮਾਂਡ ਹੈ ਉਹ ਡਬਲ ਹੋ ਜਾਣੀ ਹੈ।
ਜੀ
ਹਰ ਇੱਕ ਬੰਦਾ ਜਿਹੜਾ ਹੈ ਉਹ ਆਪਣੀ ਸਿਹਤ ਨੂੰ ਲੈ ਕੇ ਜਾਗਰੂਕ ਹੋ ਰਿਹਾ ਆਫਟਰ ਕਰੋਨਾ। ਗੁੜ ਜਿਹੜਾ ਹੈ ਉਹ ਇੱਕ ਖੰਡ ਦਾ ਬਦਲਵਾਂ ਰੂਪ ਹੈ।
ਜੀ।
ਸੋ ਸਾਡੇ ਰਵਾਇਤੀ ਜਿਹੜੀ ਇੱਕ ਸਾਡਾ ਗੁੜ ਅਸੀਂ ਖਾਂਦੇ ਹਾਂ, ਸਾਡੇ ਬਜ਼ੁਰਗ ਬਣਾਉਂਦੇ ਰਹੇ ਆ, ਇਹਦੀ ਸਾਨੂੰ ਜ਼ਿਆਦਾ ਟ੍ਰੇਨਿੰਗ ਦੀ ਲੋੜ ਨਹੀਂ।
ਹੂੰ
ਬਟ ਫਿਰ ਵੀ ਜਦੋਂ ਅਸੀਂ ਗੁੜ ਹੁਣ ਪੈਕ ਹੋਣ ਲੱਗ ਗਿਆ, ਇਹਦੀਆਂ ਜੋ ਇਹਦੇ ਵਿੱਚ ਮੋਇਸਚਰ ਕੰਟੈਂਟ ਹੈ ਜਾਂ ਇਹਦੀ ਜੋ ਸ਼ੁੱਧੀਆਂ, ਇਹ ਸਾਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਨੂੰ ਅਸੀਂ ਸਾਨੂੰ ਪੈਕਿੰਗ ਜਿਹੜੀ ਹੈ ਉਹ ਸਾਨੂੰ ਇਹਦੀ ਕਰਨੀ ਚਾਹੀਦੀ ਹੈ। ਖਪਤਕਾਰ ਦੇ ਲੋੜ ਅਨੁਸਾਰ ਜਿਵੇਂ ਬੱਚੇ ਆ, ਬੱਚੇ ਜਿਹੜੇ ਆ ਉਹ ਕੈਂਡੀ ਪ੍ਰੈਫਰ ਕਰਦੇ। ਹੁਣ ਗੁੜ ਜਿਹੜਾ ਉਹ ਕੈਂਡੀਆਂ ਦੇ ਰੂਪ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਵੱਡੇ ਵੱਡੀਆਂ ਪੇਸੀਆਂ ਦੇ ਜਿਹੜੇ ਨੂੰ ਘੱਟ ਲੋਕ ਹੁਣ ਪਸੰਦ ਕਰਦੇ, ਹੁਣ ਬਰਫੀ ਗੁੜ ਜਿਹੜਾ ਉਹ ਲੋਕ ਪਸੰਦ ਕਰਦੇ ਆ। ਸੋ ਗੁੜ ਜਿਹੜਾ ਉਹ ਅੱਜ ਦੇ ਸਮੇਂ ਦੀ ਲੋੜ ਹੈ, ਸੋ ਕਿਸਾਨ ਵੀਰ ਗੁੜ ਵੱਲ ਜਾ ਸਕਦੇ ਆ। ਇਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਤੇਲ ਦੀ, ਜਿਹੜਾ ਤੇਲ ਹੈ ਸਰ੍ਹੋਂ ਦਾ ਤੇਲ ਹੋ ਗਿਆ ਜਾਂ ਕੋਈ ਵੀ ਐਸੈਂਸ਼ੀਅਲ ਆਇਲ ਹੋ ਗਿਆ, ਉਹ ਕਿਸਾਨ ਵੀਰ ਐਗਰੋ ਪ੍ਰੋਸੈਸਿੰਗ ਦੇ ਤਹਿਤ ਲਿਆ ਸਕਦੇ ਆ। ਕਿਉਂਕਿ ਤੇਲ ਜਿਹੜਾ ਆ ਉਹ ਮਤਲਬ ਤੁਸੀਂ ਕਹਿ ਲਓ ਵੀ ਜਿਹੜਾ ਤੇਲ ਹੈ ਉਹ ਹਰ ਘਰ ਦੀ ਜਿਹੜੀ ਜ਼ਰੂਰਤ ਹੈ, ਹਰ ਫੈਮਿਲੀ ਦੀ ਪੰਜ ਲੀਟਰ ਪ੍ਰਤੀ ਫੈਮਿਲੀ ਦੀ ਲਗਭਗ ਮਹੀਨੇ ਦਾ ਉਹਨੂੰ ਖਪਤ ਦੀ ਜ਼ਰੂਰਤ ਹੈ। ਸੋ ਤੇਲ ਜਿਹੜਾ ਸ਼ੁੱਧ ਬਾਜ਼ਾਰ ਦੇ ਵਿੱਚ ਬਹੁਤ ਘੱਟ ਮਿਲਦਾ, ਕਿਸਾਨ ਵੀਰ ਸ਼ੁੱਧ ਤੇਲ ਪੈਦਾ ਕਰਨ, ਉਹ ਕੰਜ਼ਿਊਮਰ ਨੂੰ ਦੇਣ। ਹੁਣ ਠੰਡੇ ਤੇਲ ਦਾ ਜਿਹੜਾ ਪ੍ਰਚਲਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕਿਸਾਨ ਵੀਰ ਠੰਡੇ ਤੇਲ ਦਾ ਜਿਹੜਾ ਕੋਹਲੂ ਹੈ ਉਹ ਲਗਾ ਸਕਦੇ ਆ। ਇਸ ਤੋਂ ਬਾਅਦ ਜਿਹੜਾ ਹਲਦੀ ਦੀ ਪ੍ਰੋਸੈਸਿੰਗ ਹੈ, ਹਲਦੀ ਦੀ ਪ੍ਰੋਸੈਸਿੰਗ ਕਰਕੇ ਕਿਸਾਨ ਵੀਰ ਚੋਖਾ ਮੁਨਾਫਾ ਜਿਹੜਾ ਉਹ ਕਮਾ ਸਕਦੇ ਆ।
ਡਾਕਟਰ ਸਾਹਿਬ, ਮੋਟੇ ਅਨਾਜ ਦਾ ਜ਼ਮਾਨਾ ਹੁਣ ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਉਹ ਮੋਟੇ ਅਨਾਜ ਮਿਲਟਸ ਵਗੈਰਾ ਉਹ ਲਗਾਉਣ ਲੱਗ ਗਏ ਆ।
ਜੀ ਜੀ।
ਮਿਲਟਸ ਇੱਕ ਇਹੋ ਜਿਹੀ ਚੀਜ਼ ਆ ਜਾਂ ਮੋਟੇ ਅਨਾਜ ਇਹੋ ਜਿਹੀ ਚੀਜ਼ ਆ, ਉਹਨੂੰ ਡਾਇਰੈਕਟ ਨਹੀਂ ਅਸੀਂ ਯੂਜ਼ ਕਰ ਸਕਦੇ, ਉਹਦੇ ਤੋਂ ਛਿਲਕਾ ਵਗੈਰਾ ਲਾਹੁਣਾ ਹੀ ਪੈਂਦਾ ਆ।
ਲਾਉਣਾ ਪੈਂਦਾ, ਲਾਉਣਾ।
ਸੋ ਕੀ ਕਹਿਣਾ ਚਾਹੋਗੇ ਕਿ ਉਹਦਾ ਵੀ ਯੂਨਿਟ ਅਸੀਂ ਲਗਾ ਸਕਦੇ ਹਾਂ?
ਦੇਖੋ, ਜਿਹੜੇ ਮੋਟੇ ਅਨਾਜ ਆ, ਇਹਨੂੰ ਪੋਜ਼ਿਟਿਵ ਗ੍ਰੇਨ ਵੀ ਕਵਾਂਗੇ ਅਸੀਂ, ਕਿ ਇਹ ਜਦੋਂ ਅਸੀਂ ਮੋਟੇ ਅਨਾਜ ਅਸੀਂ ਬਾਡੀ 'ਚ ਲੈ ਕੇ ਜਾਂਦੇ ਆ ਤੇ ਇਹਨਾਂ ਦੀ ਜਿਹੜੀ ਬ੍ਰੇਕਡਾਊਨ ਹੁੰਦੀ ਹੈ, ਸਰੀਰ ਦੇ ਵਿੱਚ ਐਨਰਜੀ ਜਿਹੜੀ ਰਿਲੀਜ਼ ਕਰਦੇ, ਬਹੁਤ ਹੌਲੀ ਹੌਲੀ ਐਨਰਜੀ ਜਿਹੜੀ ਇਹਦੀ ਰਿਲੀਜ਼ ਹੁੰਦੀ ਹੈ।
ਜੀ।
ਸੋ ਜਿੰਨੇ ਵੀ ਸ਼ੂਗਰ ਪੇਸ਼ੈਂਟ ਹੈ, ਡਾਕਟਰਸ ਇਹਨਾਂ ਨੂੰ ਰਿਕਮੈਂਡ ਕਰਨਾ ਹੁਣ ਸ਼ੁਰੂ ਕਰ ਗਏ ਨੇ ਕਿ ਜਿਹੜੇ ਮੋਟੇ ਅਨਾਜ ਆ, ਇਹਨਾਂ ਵੱਲ ਵੀ ਜਿਹੜੇ ਲੋਕ ਲੋਕ ਜਿਹੜਾ ਇਹਨਾਂ ਦਾ ਝੁਕਾਅ ਵੱਧਦਾ ਜਾ ਰਿਹਾ। ਅਤੇ ਕਿਸਾਨ ਵੀਰ ਇਹ ਜਿਹੜੇ ਇੱਕ ਆਟਾ ਚੱਕੀ ਲਗਾਉਣੀ ਹੈ, ਉਹਦੇ ਵਿੱਚ ਇਹ ਮੋਟੇ ਅਨਾਜ ਜਿਹੜੇ ਪੀਹ ਕੇ, ਪੈਕ ਕਰਕੇ, ਚੰਗੀ ਤਰ੍ਹਾਂ ਬ੍ਰੈਂਡਿੰਗ ਆਪਣੀ ਕਰਕੇ, ਲੇਬਲਿੰਗ ਕਰਕੇ ਇਹ ਮਤਲਬ ਕੰਜ਼ਿਊਮਰ ਤੱਕ ਇਹ ਪਹੁੰਚਾ ਸਕਦੇ ਆ।
ਡਾਕਟਰ ਸਾਹਿਬ, ਮਾਰਕੀਟਿੰਗ ਬਾਰੇ ਦੱਸੋ ਕਿ ਅਸੀਂ ਇਹ ਯੂਨਿਟ ਜਿਹੜੇ ਲਗਾ ਲੈਣੇ ਆ, ਬਾਅਦ ਦੇ ਵਿੱਚ ਇਹਨਾਂ ਦੀ ਫਿਰ ਮਾਰਕੀਟਿੰਗ ਕਿਵੇਂ ਕਰਨੀ ਆ?
ਜਿਹੜੀ ਕੁਆਲਿਟੀ ਚੀਜ਼ ਹੈ, ਇਹ ਤਾਂ ਤੁਹਾਡੇ ਘਰ ਚੋਂ ਵਿਕ ਜਾਣੀ ਹੈ। ਔਨ ਫਾਰਮ ਵੀ ਜਿਹੜੀ ਤੁਹਾਡੀ ਹੈ ਕੁਆਲਿਟੀ ਦੀ ਜਿਹੜੀ ਚੀਜ਼ ਹੈ, ਉਹ ਤੁਹਾਡੇ ਘਰ ਤੋਂ ਹੀ ਲੋਕ ਆ ਕੇ ਲੈਣਗੇ। ਇੱਕ ਤਾਂ ਤੁਹਾਡੇ ਔਨ ਫਾਰਮ ਉਹ ਵਿਕਰੀ ਹੋ ਗਈ, ਦੂਜਾ ਤੁਸੀਂ ਕਿਸਾਨ ਸਮੂਹ ਬਣਾ ਕੇ ਉਹਦੀ ਵਿਕਰੀ ਕਰ ਸਕਦੇ ਆ, ਐਫ ਪੀ ਓ ਬਣਾ ਕੇ ਉਹਦੇ ਤਹਿਤ ਤੁਸੀਂ ਜਿਹੜਾ ਆਪਣਾ ਜੋ ਵੀ ਉਤਪਾਦ ਹੈ ਉਹ ਤੁਸੀਂ ਵਿਕਰੀ ਕਰ ਸਕਦੇ ਆ। ਇਸ ਤੋਂ ਇਲਾਵਾ ਜਿਹੜੀਆਂ ਮੰਡੀਆਂ ਆ ਦੂਰ ਨੇੜੇ ਦੀਆਂ, ਉੱਥੇ ਜਾ ਕੇ ਤੁਸੀਂ ਆਪਣੇ ਪ੍ਰੋਡਕਟ ਦੀ ਜਿਹੜੀ ਆ ਉਹ ਵਿਕਰੀ ਕਰ ਸਕਦੇ ਆ। ਇਸ ਤੋਂ ਇਲਾਵਾ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਜਾਂ ਔਨਲਾਈਨ ਪਲੇਟਫਾਰਮ ਹੈ, ਤੁਸੀਂ ਇਹਦੇ ਉੱਤੇ ਤੁਹਾਡਾ ਜਿਹੜਾ ਬਿਜ਼ਨਸ ਹੈ ਉਹ ਬਹੁਤ ਹੀ ਜ਼ਿਆਦਾ ਅੱਗੇ ਵੱਧ ਜਾਊਗਾ। ਤੁਸੀਂ ਔਨਲਾਈਨ ਆਪਣਾ ਪ੍ਰੋਡਕਟ ਜਦੋਂ ਤੁਸੀਂ ਸੇਲ ਕਰੋਗੇ ਤਾਂ ਇਹਦੀ ਜਿਹੜੀ ਹੈ ਤੁਹਾਡੀ ਵਿਕਰੀ 'ਚ ਕੋਈ ਸਮੱਸਿਆ ਨਹੀਂ ਆਊਗੀ।
ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਸਰ ਕਿ ਆਨਲਾਈਨ ਪਲੇਟਫਾਰਮ ਬਹੁਤ ਵਧੀਆ ਆ, ਹੋਰ ਵੀ ਬਹੁਤ ਸਾਰੇ ਪਲੇਟਫਾਰਮ ਨੇ। ਕੀ ਤੁਹਾਡਾ ਵਿਭਾਗ, ਅਸੀਂ ਸੁਣਿਆ ਆ ਕਿ ਹਰ ਜ਼ਿਲ੍ਹਾ ਲੈਵਲ ਤੇ ਇੱਕ ਮੰਡੀ ਲਗਾ ਰਿਹਾ ਆ, ਕੀ ਉਹ ਵੀ ਇਹੋ ਜਿਹਾ ਕੰਮ ਉੱਥੇ ਇਹ ਜਿਹੜੇ ਯੂਨਿਟ ਲੱਗੇ ਹੋਏ ਨੇ ਆਪਣਾ ਸਮਾਨ ਲਿਆ ਕੇ ਵੇਚ ਸਕਦੇ ਆ?
ਜੀ। ਸਾਡੇ ਵਿਭਾਗ ਦੇ ਵਿੱਚ ਹਫ਼ਤਾਵਾਰੀ ਐਤਵਾਰ ਜੋ ਕਿਸਾਨ ਆਪਣੇ ਉਤਪਾਦ ਤਿਆਰ ਕਰਦੇ ਨੇ, ਉਹ ਮੁੱਖ ਖੇਤੀਬਾੜੀ ਅਫਸਰ ਦੇ ਦਫ਼ਤਰ ਦੇ ਵਿੱਚ ਲਿਆ ਕੇ ਦੋ ਘੰਟੇ ਉਹ ਉੱਥੇ ਮੰਡੀ ਲੱਗਦੀ ਹੈ ਅਤੇ ਕਿਸਾਨ ਵੀਰ ਉੱਥੇ ਵੀ ਆਪਣਾ ਜਿਹੜੇ ਉਤਪਾਦ ਲਿਆ ਕੇ ਉਹ ਸੇਲ ਕਰ ਸਕਦੇ।
ਡਾਕਟਰ ਸਾਹਿਬ, ਪੈਕਿੰਗ ਬੜੀ ਵਧੀਆ ਆ, ਕੀ ਉਹਦੀ ਗਰੰਟੀ ਹੋਊਗੀ ਕਿ ਇਹ ਸ਼ੁੱਧ ਹੀ ਆ ਚੀਜ਼? ਕੀ ਸਾਨੂੰ ਇਹੋ ਜਿਹਾ ਕੋਈ ਕੋਈ ਗਰੰਟੀ ਹੋਊਗੀ ਵੀ ਇਹ ਵਾਕਈ ਸ਼ੁੱਧ ਆ ਚੀਜ਼?
ਜਿਹੜਾ ਤੇ ਤੇਲ ਹੈ, ਆਟਾ ਆ, ਦੇਸੀ ਘਿਓ ਹੈ, ਪੀਸੇ ਮਸਾਲੇ ਹੈ, ਇਹ ਸਾਡੇ ਮਹਿਕਮੇ ਦੇ ਵਿੱਚ ਐਗਮਾਰਕ ਸਕੀਮ ਚੱਲਦੀ ਹੈ।
ਹੂੰ
ਐਗਮਾਰਕ ਇੱਕ ਸ਼ੁੱਧਤਾ ਦਾ ਪ੍ਰਤੀਕ ਹੈ, ਜਿਹੜਾ ਸੰਨ ਉੱਨੀ ਸੌ ਸਤਾਸੀ ਦੇ ਵਿੱਚ ਇੱਕ ਐਕਟ ਬਣਿਆ ਸੀਗਾ, ਉਹਦੇ ਤਹਿਤ ਮਹਿਕਮਾ ਖੇਤੀਬਾੜੀ ਜਿਹੜੀ ਹੈ ਉਹ ਕਿਸਾਨ ਵੀਰਾਂ ਨੂੰ ਇਹਦੀ ਸਹੂਲਤ ਦਿੰਦਾ।
ਹੂੰ
ਕਿਸਾਨ ਵੀਰ ਸਾਡੇ ਮਹਿਕਮੇ ਨਾਲ ਰਾਬਤਾ ਕਰਕੇ ਐਗਮਾਰਕ ਆਪਣੇ ਜਿੰਸ ਦਾ ਉਹ ਕਰਵਾ ਸਕਦੇ ਆ। ਬਿਲਕੁਲ ਨੋਮੀਨਲ ਉਹਦੇ ਉਹਦੇ ਚਾਰਜਿਸ ਹੈ। ਜੇਕਰ ਕੋਈ ਇੰਡੀਵਿਜੂਅਲ ਕਿਸਾਨ ਹੈ, ਉਹ ਦਸ ਹਜ਼ਾਰ ਰੁਪਏ ਦਾ ਉਹਦਾ ਲਾਇਸੈਂਸ ਬਣੂਗਾ। ਜੇਕਰ ਕੋਈ ਕਿਸਾਨ ਸਮੂਹ ਜਾਂ ਐਫ ਪੀ ਓ ਦੇ ਵਿੱਚ ਆਉਂਦਾ ਤਾਂ ਉਹਦਾ ਪੰਜ ਸੌ ਰੁਪਇਆ ਉਹਦੇ ਲਾਇਸੈਂਸ ਦੀ ਫੀਸ ਹੈ। ਅਤੇ ਉਹ ਜਿਹੜੇ ਖੇਤੀਬਾੜੀ ਵਿਕਾਸ ਅਫਸਰ ਨੇ ਉਸ ਏਰੀਏ ਦੇ, ਉਹ ਉਹ ਕਿਸਾਨ ਦੀ ਜਿੰਸ ਨੂੰ ਆਪਣੇ ਸਾਹਮਣੇ ਪਹਿਲਾਂ ਉਹਦਾ ਸੈਂਪਲ ਲੈ ਕੇ, ਟੈਸਟ ਕਰਵਾ ਕੇ ਉਹਦੀ ਪੈਕਿੰਗ ਜਿਹੜੀ ਆ ਉਹ ਕਰਵਾਉਂਦੇ ਆ। ਅਤੇ ਇਹ ਇੱਕ ਗਰੰਟੀ ਹੋ ਜਾਂਦੀ ਆ ਕੰਜ਼ਿਊਮਰ ਨੂੰ, ਫਾਰਮਰ ਨੂੰ ਅਤੇ ਜਿਹੜਾ ਵਿੱਚ ਵਪਾਰੀ ਆ ਉਹਨਾਂ ਨੂੰ ਵੀ ਇਹ ਚੀਜ਼ ਸ਼ੁੱਧ ਹੀ ਹੈ।
ਹੂੰ ਸੋ ਕਿੰਨੀ ਵਧੀਆ ਗੱਲ ਹੈ ਕਿਸਾਨ ਵੀਰੋ, ਡਾਕਟਰ ਸਾਹਿਬ ਨੇ ਸਾਨੂੰ ਇੰਨੀ ਵਧੀਆ ਗੱਲ ਦੱਸੀ ਹੈ ਕਿ ਜੇ ਅਸੀਂ ਐਗ ਮਾਰਕ ਆ ਜਿਹੜਾ ਐਗਰੀਕਲਚਰ ਮਾਰਕ ਜਿਹਨੂੰ ਕਹਿੰਦੇ ਹਾਂ ਅਸੀਂ, ਜੇ ਉਹ ਲੈ ਲੈਂਦੇ ਹਾਂ ਇਹਨਾਂ ਦੇ ਵਿਭਾਗ ਤੋਂ ਤੇ ਆਪਣੀ ਪ੍ਰੋਡਕਟ ਦੇ ਉੱਤੇ ਲਗਾ ਲੈਂਦੇ ਹਾਂ ਤਾਂ ਸ਼ੁੱਧਤਾ ਦਾ ਉਹ ਪ੍ਰਤੀਕ ਹੀ ਮੰਨਿਆ ਜਾਊਗਾ। ਅੱਛਾ ਡਾਕਟਰ ਸਾਹਿਬ, ਕੀ ਜੇ ਕਿਸਾਨ ਵੀਰ ਨੇ ਐਗ ਮਾਰਕ ਲੈ ਲਿਆ, ਉਹਨੂੰ ਫਸਾਈ ਨੰਬਰ ਲੈਣਾ ਬਹੁਤ ਜ਼ਰੂਰੀ ਹੈ ਸਿਹਤ ਵਿਭਾਗ ਤੋਂ?
ਜੀ, ਜਿਹੜਾ ਐਫ ਐਸ ਐਸ I number ਜਿਹੜਾ ਇਹ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਇੱਕ ਕੰਪਲਸਰੀ ਲਾਇਸੈਂਸ ਹੈ ਗੌਰਮੈਂਟ ਦਾ, ਇਹ ਲੈਣਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਐਗ ਮਾਰਕ ਲਈ ਵੀ ਇੱਕ ਰਿਕੁਆਇਰਮੈਂਟ ਹੈ।
ਸੋ ਤੁਹਾਡਾ ਵਿੰਗ ਆ ਪਿੰਡਾਂ ਦੇ ਵਿੱਚ ਕਿਸਾਨ ਵੀਰਾਂ ਨੂੰ ਅਵੇਅਰ ਕਰਨ ਲਈ ਕਿਹੋ ਜਿਹੀ ਫਿਰ ਤਕਨੀਕ ਅਪਣਾ ਰਿਹਾ, ਕਿੱਦਾਂ ਕੰਮ ਕਰ ਰਿਹਾ ਕਿ ਕਿਸਾਨ ਵੀਰੋ ਆਓ ਸਾਡੇ ਕੋਲ, ਤੇ ਸਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋ ਕਿ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਅਵੇਅਰ ਕਰ ਰਹੇ ਹੋ?
ਅਸੀਂ ਅਸੀਂ ਪਿੰਡ ਪਿੰਡ ਜਾ ਕੇ ਕਿਸਾਨ ਸਿਖਲਾਈ ਕੈਂਪ ਲਗਾ ਰਹੇ ਹਾਂ। ਜਿਹੜਾ ਕੋਈ ਕਿਸਾਨ ਵੀਰ ਪ੍ਰੋਸੈਸਿੰਗ ਕਰ ਰਿਹਾ, ਉਹਨੂੰ ਐਗ ਮਾਰਕ ਸਕੀਮ ਬਾਰੇ ਜਾ ਕੇ ਜਾਗਰੂਕ ਕੀਤਾ ਜਾਂਦਾ ਅਤੇ ਉਹਨੂੰ ਅਵੇਅਰ ਕੀਤਾ ਜਾਂਦਾ ਤਾਂ ਕਿ ਉਹ ਇਸ ਐਗ ਮਾਰਕ ਸਕੀਮ ਦਾ ਜਿਹੜਾ ਉਹ ਫਾਇਦਾ ਉਠਾਵੇ, ਕਿਉਂਕਿ ਐਗ ਮਾਰਕ ਸਕੀਮ ਹੀ ਇੱਕ ਇੱਦਾਂ ਦੀ ਸਕੀਮ ਹੈ ਜਿਹੜੀ ਵਲੰਟਰੀ ਸਕੀਮ ਹੈ।
ਹੂੰ
ਇਹ ਇਹ ਕਿਸੇ ਦੇ ਉੱਤੇ ਮਤਲਬ ਤਾਕਤ ਦੇ ਨਾਲ ਲਾਗੂ ਨਹੀਂ ਹੈ, ਕੋਈ ਚਾਹਵੇ ਲੈ ਸਕਦਾ, ਕੋਈ ਚਾਹਵੇ ਨਹੀਂ ਲੈ ਸਕਦਾ। ਸੋ ਇਹਦੇ ਨਾਲ ਕਿਸਾਨ ਦਾ ਜਿਹੜਾ ਉਤਪਾਦ ਹੈ ਉਹ ਕੰਜ਼ਿਊਮਰ ਨੂੰ ਸਹੀ ਰੇਟ 'ਤੇ ਸ਼ੁੱਧ ਮਿਆਰੀ ਜਿਹੜਾ ਸਰਕਾਰ ਦੇ ਬੈਕ ਹੈਂਡ 'ਤੇ ਇਹ ਉਸ ਨੂੰ ਮਿਲੂਗਾ।
ਸੋ ਕਿਸਾਨ ਵੀਰੋ, ਡਾਕਟਰ ਮਨਦੀਪ ਸਿੰਘ ਹੋਰਾਂ ਨੇ ਬਹੁਤ ਵਧੀਆ ਜਾਣਕਾਰੀ ਤੁਹਾਨੂੰ ਦਿੱਤੀ ਹੈ ਕਿ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਕਰੀਏ ਅਤੇ ਉਹਦੀ ਆਪ ਮਾਰਕੀਟਿੰਗ ਕਰੀਏ। ਆਓ ਆਪਾਂ ਹੰਭਲਾ ਮਾਰੀਏ ਖੇਤੀਬਾੜੀ ਵਿਭਾਗ ਦੇ ਨਾਲ ਸੰਪਰਕ ਕਰਕੇ ਆਪਣੀਆਂ ਘਰ ਦੀਆਂ ਪ੍ਰੋਡਕਟਸ ਨੂੰ ਅਸੀਂ ਪ੍ਰੋਸੈਸ ਕਰਕੇ ਮਾਰਕੀਟਿੰਗ ਦੇ ਵਿੱਚ ਲਿਆਈਏ ਤੇ ਵੱਧ ਮੁਨਾਫਾ ਕਮਾਈਏ। ਡਾਕਟਰ ਮਨਦੀਪ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦਾ ਮਕਸਦ ਹੁੰਦਾ ਹੈ ਆਪਣੇ ਕਿਸਾਨ ਵੀਰਾਂ ਤੱਕ ਵੱਧ ਤੋਂ ਵੱਧ ਜਾਣਕਾਰੀ ਮੁਹੱਈਆ ਕਰਵਾਉਣਾ, ਤਾਂ ਕਿ ਖੇਤੀਬਾੜੀ ਦੇ ਨਾਲ ਜੁੜ ਕੇ ਕਿਸਾਨ ਵੀਰਾਂ ਨੂੰ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਅਤੇ ਮੰਡੀਕਰਨ, ਇਸੇ ਹੀ ਵਿਸ਼ੇ ਤੇ ਡਾਕਟਰ ਵਿਪੁਲ ਛਾਬੜਾ ਜੀ ਨੇ ਹੋਰ ਜਾਣਕਾਰੀ ਦਿੱਤੀ ਹੈ, ਜਿਹੜੇ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਡਿਪਟੀ ਪ੍ਰੋਜੈਕਟ ਡਾਇਰੈਕਟਰ ਨੇ ਆਤਮਾ ਦੇ। ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਜਾਣਕਾਰੀ ਹਾਸਲ ਕੀਤੀ ਗਈ ਹੈ, ਕੀ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਅਤੇ ਮੰਡੀਕਰਨ, ਇਸੇ ਵਿਸ਼ੇ ਨੂੰ ਲੈ ਕੇ ਹੁਣ ਮੇਰੇ ਨਾਲ ਖੜੇ ਨੇ ਜਾਣਕਾਰੀ ਦੇਣ ਲਈ ਡਾਕਟਰ ਵਿਪੁਲ ਛਾਬੜਾ ਜੀ, ਜਿਹੜੇ ਡਿਪਟੀ ਪ੍ਰੋਜੈਕਟ ਡਾਇਰੈਕਟਰ ਨੇ ਆਤਮਾ ਸਕੀਮ ਦੇ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਜ਼ਿਲ੍ਹਾ ਜਲੰਧਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ। ਛਾਬੜਾ ਜੀ, ਸਾਡੇ ਬਜ਼ੁਰਗਾਂ ਤੋਂ ਅਸੀਂ ਕਹਿੰਦੇ ਸੁਣਿਆ ਆ, ਜੇ ਅਸੀਂ ਆਪਣੀ ਮਿਹਨਤ ਕਰਾਂਗੇ, ਆਪਣੇ ਅਨਾਜ ਦੀ ਪ੍ਰੋਸੈਸਿੰਗ ਕਰਕੇ ਅੱਗੇ ਵੇਚਾਂਗੇ ਤਾਂ ਸਾਨੂੰ ਵਧੇਰੇ ਮੁੱਲ ਮਿਲ ਸਕਦਾ। ਸੋ ਕੀ ਤੁਸੀਂ ਕਹਿਣਾ ਚਾਹੋਗੇ ਇਸ ਸੰਬੰਧੀ?
ਜਦੋਂ ਵੀ ਆਪਾਂ ਕੋਈ ਚੀਜ਼ ਦੀ ਪ੍ਰੋਸੈਸਿੰਗ ਕਰਦੇ ਹਾਂ, ਉਹਦੀ ਜਿਹੜੀ ਵੈਲਿਊ ਐਡੀਸ਼ਨ ਉਹ ਹੋ ਜਾਂਦੀ ਹੈ। ਜਿੱਦਾਂ ਕਿ ਆਪਾਂ ਕਿਸਾਨਾਂ ਦੀ ਗੱਲ ਕਰੀਏ, ਆਪਾਂ ਕਣਕ ਝੋਨਾ ਸਾਰੇ ਹੀ ਬੀਜਦੇ ਹਾਂ। ਕਣਕ ਦੀ ਪ੍ਰੋਸੈਸਿੰਗ ਕਰਕੇ ਆਪਾਂ ਆਟਾ ਬਣਾ ਲੈਂਦੇ ਹਾਂ। ਇੱਦਾਂ ਹੀ ਆਪਾਂ ਜਦੋਂ ਗੰਨੇ ਦੀ ਪ੍ਰੋਸੈਸਿੰਗ ਕਰਦੇ ਹਾਂ ਤਾਂ ਗੁੜ ਤਿਆਰ ਹੋ ਜਾਂਦਾ, ਅਤੇ ਜਦੋਂ ਆਪਾਂ ਝੋਨੇ ਦੀ ਗੱਲ ਕਰਦੇ ਹਾਂ ਤਾਂ ਵਿੱਚ ਉਹਦੇ ਜਿਹੜੇ ਚਾਵਲ ਆਪਾਂ ਉਤਪਾਦ ਪੈਦਾ ਕਰ ਸਕਦੇ ਹਾਂ। ਇਹ ਨਾਲ ਇਹਦੀਆਂ ਜਿਹੜੀਆਂ ਸਾਰੀਆਂ ਸਕੀਮ ਹੈਗਾ ਆਪਾਂ ਕਰਨਾ, ਇਹਦਾ ਸਾਰਾ ਆਤਮਾ ਸਕੀਮ ਦੇ ਅੰਡਰ ਜਿਹੜਾ ਹੈਗੀ ਅੱਜ ਆਪਾਂ ਗੱਲਬਾਤ ਕਰਾਂਗੇ। ਆਤਮਾ ਸਕੀਮ ਕਿੱਦਾਂ ਜਿੰਸਾਂ 'ਚ ਇਹਦੀ ਵੈਲਿਊ ਐਡੀਸ਼ਨ ਸਹਾਈ ਹੁੰਦੀ ਹੈ। ਥੋੜ੍ਹਾ ਜਿਹਾ ਮੈਂ ਤੁਹਾਨੂੰ ਆਤਮਾ ਸਕੀਮ ਬਾਰੇ ਦੱਸ ਦਿੰਦਾ। ਆਤਮਾ ਸਕੀਮ ਜਿਹੜੀ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੀ ਸੱਠ ਅਤੇ ਚਾਲੀ ਰੇਸ਼ੋ ਦੇ ਵਿੱਚ ਚੱਲਦੀ ਹੈ, ਜਿਹਦੇ ਵਿੱਚ ਕਿ ਚਾਲੀ ਪਰਸੈਂਟ ਹਿੱਸਾ ਜਿਹੜਾ ਪੰਜਾਬ ਸਰਕਾਰ ਦਾ ਅਤੇ ਸੱਠ ਪਰਸੈਂਟ ਹਿੱਸਾ ਜਿਹੜਾ ਕੇਂਦਰ ਸਰਕਾਰ ਦਾ ਹੈ। ਇਹ ਲਗਭਗ ਆਲ ਓਵਰ ਇੰਡੀਆ 'ਚ ਹੀ ਆਪਣੀ ਜਿਹੜੀ ਸਕੀਮ ਇਹ ਚੱਲ ਰਹੀ ਹੈ, ਅਤੇ ਇਹਦੇ ਥਰੂ ਆਪਾਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੂਰੇ ਆਲ ਓਵਰ ਇੰਡੀਆ, ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਜਿਹੜੀਆਂ ਫਾਰਮਰਸ ਨੂੰ ਟ੍ਰੇਨਿੰਗ ਦਵਾਉਂਦੇ ਹਾਂ। ਇਹਦੇ ਅਧੀਨ ਜੋ ਕਿਸੇ ਵੀ ਸਕੀਮ 'ਚ ਆਪਾਂ ਟ੍ਰੇਨਿੰਗ ਲੈਣਾ ਚਾਹੁੰਦੇ ਹਾਂ ਕਿਸੇ ਵਿਸ਼ੇ 'ਤੇ, ਤਾਂ ਉਹ ਆਤਮਾ ਸਕੀਮ ਵਿੱਚ ਆਪਾਂ ਕਰਾ ਸਕਦੇ ਹਾਂ।
ਛਾਬੜਾ ਜੀ, ਕਿਸਾਨ ਵੀਰ ਕਿਉਂ ਨਹੀਂ ਇੱਧਰ ਨੂੰ ਮੁੜ ਰਹੇ? ਥੋੜ੍ਹਾ ਜਿਹਾ ਸਾਨੂੰ ਇਹ ਵੀ ਜ਼ਰੂਰ ਦੱਸੋ, ਕਿਉਂਕਿ ਕਈ ਵਾਰੀ ਅਸੀਂ ਦੇਖਦੇ ਹਾਂ ਚੰਗੇ ਜ਼ਿਮੀਂਦਾਰ ਵੀ ਸਬਜ਼ੀ ਲੈਣ ਲਈ ਰੇਹੜੀ ਦੇ ਉੱਤੇ ਖੜੇ ਹੁੰਦੇ।
ਕਿਸਾਨ ਵੀਰਾਂ ਨੂੰ ਚਾਹੀਦਾ ਕਿ ਖੁਦ ਉਹ ਜਿਹੜੀ ਆਪਣੀ ਜਿੰਸ ਤਿਆਰ ਕੀਤੀ ਹੈ ਉਹਦੀ ਖੁਦ ਮਾਰਕੀਟਿੰਗ ਕਰਨੀ ਚਾਹੀਦੀ ਹੈ, ਤਾਂ ਜੋ ਉਹਨਾਂ ਨੂੰ ਜਿਹੜੀ ਜਿੰਸ ਪੈਦਾ ਕੀਤੀ ਹੈ ਉਹਦਾ ਵਧੇਰੇ ਮੁਨਾਫਾ ਹੋ ਸਕੇ। ਇੱਦਾਂ ਹੀ ਪੂਰੇ ਪੰਜਾਬ ਵਿੱਚ ਵੱਖ-ਵੱਖ ਦਫ਼ਤਰ ਜਿਹੜੇ ਖੇਤੀਬਾੜੀ ਦੇ ਨੇ, ਉੱਥੇ ਹਰ ਸੰਡੇ ਦੇ ਸੰਡੇ ਜਿਹੜਾ ਕਿਸਾਨ ਬਾਜ਼ਾਰ ਸ਼ੁਰੂ ਕੀਤਾ ਗਿਆ, ਜਿੱਥੇ ਕਿ ਕਿਸਾਨ ਵੀਰ ਆਪਣੀ ਜਿੰਸ ਵੈਲਿਊ ਐਡੀਸ਼ਨ ਕਰਕੇ ਲਿਆਉਣ ਅਤੇ ਉਹ ਉੱਥੇ ਆਪਣਾ ਜਿਹੜਾ ਪ੍ਰੋਫਿਟ ਕਮਾ ਸਕਣ। ਜਿਹੜਾ ਵੇਚਣ ਵਾਲਾ ਵੀ ਹੈ ਉਹ ਕਿਸਾਨ ਹੈ ਅਤੇ ਜਿਹੜਾ ਖਰੀਦਣ ਵਾਲਾ ਵੀ ਉਹ ਕਿਸਾਨ ਹੋਵੇ। ਕਿਸਾਨ ਦੀ ਉਪਜ ਹੈ ਜਿਹੜੀ ਉਹ ਡਾਇਰੈਕਟ ਮੰਡੀ 'ਚ ਲਿਆਉਣ ਦੀ ਬਜਾਏ ਆਪਣੀ ਇੱਥੇ ਕਿਸਾਨ ਬਾਜ਼ਾਰ ਵਿੱਚ ਲੈ ਕੇ ਆਉਣ ਅਤੇ ਉਹਦਾ ਵਧੇਰੇ ਮੁਨਾਫਾ ਕਮਾ ਸਕਣ ਅਤੇ ਇਸ ਤਰਫ ਹੋ ਸਕਣ। ਜਦੋਂ ਕਿਸਾਨ ਨੂੰ ਮਾਰਕੀਟ ਨਹੀਂ ਮਿਲਦੀ ਜਾਂ ਮਾਰਕੀਟ 'ਚ ਉਹਨੂੰ ਕੋਈ ਮੁਸ਼ਕਲ ਆਉਂਦੀ ਹੈ, ਇਸ ਕਰਕੇ ਕਿਸਾਨ ਥੋੜ੍ਹਾ ਜਿਹਾ ਆਪਣਾ ਪੈਰ ਬੈਕਫੁੱਟ 'ਤੇ ਲੈ ਜਾਂਦਾ। ਪਰ ਅੱਜ ਦੇ ਦੌਰ 'ਚ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਬਿਲਕੁਲ ਉਹ ਆਪਣੇ ਆਪ ਨੂੰ ਇੱਕ ਦੁਕਾਨਦਾਰ ਟਾਈਪ ਕਹਿ ਸਕਦੇ ਹਾਂ, ਆਪਣੇ ਆਪ ਨੂੰ ਬਣਾ ਲੈਣ, ਤਾਂ ਜੋ ਵਧੇਰਾ ਮੁਨਾਫਾ ਇਹ 'ਚੋਂ ਜਿੰਸ ਕਮਾ ਸਕਣ।
ਕਿਸਾਨ ਵੀਰੋ, ਸਾਨੂੰ ਵਪਾਰੀ ਬਣਨਾ ਪਊ ਜੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਜੇਬ ਆ ਪੈਸਿਆਂ ਨਾਲ ਫੁੱਲ ਰਹੇ। ਕਿਉਂ ਇਹ ਨਹੀਂ ਆ ਵੀ ਅਸੀਂ ਕਣਕ ਬੀਜ ਲਈ ਤੇ ਮੰਡੀ ਵੇਚਣ ਨਹੀਂ, ਬਲਕਿ ਅਸੀਂ ਕਹੇ ਨਾ ਸੁੱਟਣ ਚੱਲਿਆ ਯਾਰ। ਸੋ ਵੇਚਣ ਤੇ ਸੁੱਟਣ ਦਾ ਫਰਕ ਸਾਨੂੰ ਮਹਿਸੂਸ ਕਰਨਾ ਪਊਗਾ, ਫੇਰ ਹੀ ਸਾਡੀ ਜੇਬ ਪੈਸਿਆਂ ਨਾਲ ਭਰ ਸਕਦੀ ਹੈ। ਸੋ ਕਹਿਣ ਦਾ ਭਾਵ ਇਹ ਹੈ ਵੀ ਆਪਾਂ ਐਗਰੋ ਪ੍ਰੋਸੈਸਿੰਗ ਵੱਲ ਨੂੰ ਮੁੜੀਏ।
ਡਾਕਟਰ ਸਾਹਿਬ, ਅਸੀਂ ਬਹੁਤੇ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਅਸੀਂ ਸੱਥ ਦੇ ਵਿੱਚ ਕਿਸਾਨ ਵੀਰਾਂ ਨੂੰ ਇਹ ਕਹਿੰਦੇ ਸੁਣਦੇ ਹਾਂ, ਯਾਰ ਬਹੁਤ ਪੈਸੇ ਲੱਗਦੇ ਆ, ਕਿਹੜਾ ਲਾਊ ਐਡਾ ਵੱਡਾ ਯੂਨਿਟ। ਸੋ ਕਈ ਵਾਰੀ ਨਾ ਪੈਸਿਆਂ ਪੱਖੋਂ ਕਿਸਾਨ ਵੀਰਾਂ 'ਚ ਜਜ਼ਬਾ ਹੁੰਦਾ ਵੀ ਯਾਰ ਮੈਂ ਇਹ ਸਾਰੇ ਐਗਰੋ ਪ੍ਰੋਸੈਸਿੰਗ ਯੂਨਿਟ ਇੱਕ ਥਾਂ ਤੇ ਲਾ ਦਾਂ, ਉਹਦੇ ਕੋਲ ਸਰਮਾਇਆ ਨਹੀਂ ਹੁੰਦਾ।
ਹਾਂਜੀ, ਜੋ ਕੋਈ ਵੀ ਬੰਦਾ ਇਹ ਆਪਣਾ ਐਗਰੋ ਪ੍ਰੋਸੈਸਿੰਗ ਦਾ ਕੰਮ ਕਰਨਾ ਚਾਹੁੰਦਾ, ਯੂਨਿਟ ਲਾਉਣਾ ਚਾਹੁੰਦਾ, ਉਹ ਕਿਸੇ ਵੀ ਖੇਤੀਬਾੜੀ ਦਫ਼ਤਰ ਬਲਾਕ ਅਫਸਰ ਨਾਲ ਜਾਂ ਹੈੱਡਕੁਆਟਰ 'ਤੇ ਆ ਕੇ ਸੰਪਰਕ ਕਰ ਸਕਦਾ।
ਸੋ ਕੀ ਕਹਿਣਾ ਚਾਹੋਗੇ?
ਕੋਈ ਵੀ ਐਪਲੀਕੇਸ਼ਨ ਹੈ ਉਹ ਕਿਸਾਨ ਦੀ ਲੈ ਲਈਦੀ ਹੈ, ਕਿਸਾਨ ਨਾਲ ਖੁਦ ਜਾ ਕੇ ਬੈਂਕਾਂ 'ਚ ਜਾ ਕੇ ਬੈਂਕ ਵੱਲੋਂ ਬਹੁਤ ਹੀ ਮਿਨੀਮਲ ਵਿਆਜ ਦਰਾਂ 'ਤੇ ਉਹਨਾਂ ਨੂੰ ਲੋਨ ਮਿਲ ਜਾਂਦਾ ਅਤੇ ਉਹਦੇ 'ਚ ਵੀ ਕਿਸਾਨ ਦੀ ਹੈਲਪ ਕਰਦੀ ਹੈ। ਉਹ ਆਪਣਾ ਜਿਹੜਾ ਸਾਡਾ ਸਰਟੀਫਿਕੇਟ ਹੈ ਟ੍ਰੇਨਿੰਗ ਦਾ, ਉਹ ਨਾਲ ਲਗਾ ਕੇ ਉੱਥੋਂ ਲੋਨ ਲੈ ਸਕਦੇ ਆ ਬੜੀ ਹੀ ਘੱਟ ਵਾਜਬ ਰੇਟਾਂ 'ਤੇ ਅਤੇ ਆਪਣਾ ਕੰਮ ਜਿਹੜਾ ਉਹ ਸ਼ੁਰੂ ਕਰ ਸਕਦੇ ਆ। ਇਹਦੇ 'ਚ ਜਿਹੜਾ ਖੇਤੀਬਾੜੀ ਮਹਿਕਮਾ ਉਹ ਪੂਰੀ ਕਿਸਾਨਾਂ ਦੀ ਹੈਲਪ ਕਰੇਗਾ। ਅਸੀਂ ਹੈ ਹੀ ਆਤਮਾ ਸਕੀਮ ਹੈ ਜਿਹੜੀ ਨਾਲ ਖੇਤੀਬਾੜੀ ਮਹਿਕਮਾ ਉਹ ਕਿਸਾਨਾਂ ਲਈ ਹੀ ਆ।
ਛਾਬੜਾ ਜੀ, ਕਿੰਨੀ ਕੁ ਜਗ੍ਹਾ ਦੀ ਲੋੜ ਆ ਵੀ ਉਹਦੇ ਤੇ ਸਾਰੇ ਪ੍ਰੋਸੈਸਿੰਗ ਯੂਨਿਟ ਲੱਗ ਜਾਣ ਇਕੱਠੇ ਇੱਕੋ ਥਾਂ ਤੇ?
ਜੀ ਹਾਂਜੀ, ਉਹਦੇ 'ਚ ਕੋਈ ਜ਼ਿਆਦਾ ਜਗ੍ਹਾ ਦੀ ਜ਼ਰੂਰਤ ਨਹੀਂ ਹੈ। ਕਿਸਾਨਾਂ ਨੂੰ ਤੁਸੀਂ ਕਹਿ ਸਕਦੇ ਦਸ ਬਾਈ ਦਸ ਦਾ ਕਮਰਾ ਜਾਂ ਦਸ ਬਾਈ ਪੰਦਰਾਂ ਦਾ ਇੰਨੀ ਕੁ ਜਗ੍ਹਾ ਹੋਵੇ, ਉਹਦੇ ਵਿੱਚ ਜਿਹੜੀਆਂ ਅੱਜ ਕੱਲ੍ਹ ਜਿਹੜੀਆਂ ਬੜੀਆਂ ਸੋਫਿਸਟੀਕੇਟਿਡ ਜਿਹੜੀਆਂ ਮਸ਼ੀਨਾਂ ਆਪਣੀਆਂ ਆ ਗਈਆਂ, ਬੜੀਆਂ ਹੀ ਨਵੇਂ ਤੌਰ ਦੀਆਂ ਆ ਗਈਆਂ, ਉਹ ਸਿਰਫ ਪ੍ਰੋਸੈਸਿੰਗ ਲਈ ਛੋਟੇ ਛੋਟੇ ਯੂਨਿਟ ਲੱਗ ਜਾਂਦੇ ਆ, ਉਹਦੇ ਨਾਲ ਜਿਹੜੀ ਆਪਣੀ ਜਿੰਸ ਦੀ ਪ੍ਰੋਸੈਸਿੰਗ ਹੋ ਸਕਦੀ ਹੈ।
ਅੱਛਾ ਡਾਕਟਰ ਸਾਹਿਬ, ਆਮ ਤੌਰ ਤੇ ਪੰਜਾਬ ਦੇ ਕਿਸਾਨ ਵੀਰਾਂ ਦੇ ਕੋਲ ਜੇ ਅਸੀਂ ਕਹਿ ਲਈਏ ਕਣਕ, ਸਰ੍ਹੋਂ ਤੇ ਝੋਨਾ ਇਹ ਬਹੁਤ ਜ਼ਿਆਦਾ ਹੁੰਦੇ ਆ, ਸੋ ਇਹਨਾਂ ਦੀ ਪ੍ਰੋਸੈਸਿੰਗ ਲਈ ਕੀ ਕੀ ਅੱਗੇ ਬਣਾਇਆ ਜਾ ਸਕਦਾ ਇਹਨਾਂ ਤੋਂ?
ਜੀ ਜੀ ਦੇਖੋ, ਕਣਕ ਤੋਂ ਆਪਾਂ ਆਟਾ ਤਾਂ ਸਾਰੇ ਖਾਂਦੇ ਹੀ ਹਾਂ, ਆਟਾ ਤਿਆਰ ਹੁੰਦਾ, ਉਹਦੇ ਬਿਸਕੁਟ ਤਿਆਰ ਕੀਤੇ ਸਕਦੇ ਆ।
ਹੂੰ
ਗੰਨੇ ਤੋਂ ਜਿਹੜਾ ਗੁੜ ਸ਼ੱਕਰ ਆਪਾਂ ਪੈਦਾ ਕਰ ਸਕਦੇ ਹਾਂ ਅਤੇ ਝੋਨੇ ਤੋਂ ਆਪਾਂ ਬਹੁਤ ਹੀ ਵਧੀਆ ਜਿਹੜੇ ਉਹਦੇ ਚਾਵਲ ਬਾਸਮਤੀ ਉਹ ਤਿਆਰ ਕਰ ਸਕਦੇ ਹਾਂ।
ਮੈਂ ਡਾਕਟਰ ਸਾਹਿਬ ਤੋਂ ਵੀ ਪੁੱਛਣਾ ਚਾਹੂੰਗਾ ਕਿ ਮੰਨ ਲਓ ਕਿਸੇ ਕਿਸਾਨ ਵੀਰ ਨੇ, ਉਹਦੇ ਕੋਲ ਇੰਨੀ ਜਗ੍ਹਾ ਨਹੀਂ ਹੈਗੀ ਜਾਂ ਇੰਨਾ ਸਰਮਾਇਆ ਨਹੀਂ ਹੈਗਾ ਵੀ ਉਹ ਆਪਣੀ ਯੂਨਿਟ ਨਹੀਂ ਲਾ ਸਕਦਾ, ਕੀ ਕਿਰਾਏ ਤੇ ਯੂਨਿਟ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਜਾਂ ਸਿਫਟ ਤੋਂ ਮਿਲ ਜਾਂਦੇ ਆ?
ਕਿਸਾਨ ਵੀਰ ਆਪਣੇ ਕਿਸੇ ਵੀ ਜ਼ਿਲ੍ਹੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਅਤੇ ਸਿਫੜ ਜ਼ਿਲ੍ਹਾ ਲੁਧਿਆਣਾ ਪੀ ਏ you university ਵਿਖੇ ਸੰਪਰਕ ਕਰ ਸਕਦੇ ਹਨ। ਉੱਥੋਂ ਜੋ ਵੀ ਉਹਨਾਂ ਨੂੰ ਮਸ਼ੀਨਰੀ ਚਾਹੀਦੀ ਹੈ ਉਹ ਮੁਹੱਈਆ ਕਰਾ ਦਿੰਦੇ। ਆਪਣੇ ਸੀ ਐਸ ਸੀ ਸੈਂਟਰ ਵੀ ਇਸ ਵਾਰ ਮਸ਼ੀਨਰੀ ਦੇ ਜਿਹੜੇ ਸ਼ੁਰੂ ਕੀਤੇ ਗਏ ਆ, ਉਹਨਾਂ 'ਚ ਵੀ ਕਿਸਾਨ ਜਿਹੜੇ ਆਪਣੇ ਕਿਰਾਏ 'ਤੇ ਮਸ਼ੀਨ ਲੈ ਕੇ ਅਤੇ ਆਪਣਾ ਜਿਹੜਾ ਕੰਮ ਆ ਸ਼ੁਰੂ ਕਰ ਸਕਦੇ। ਉੱਥੋਂ ਬੜੇ ਨੋਮੀਨਲ ਚਾਰਜਿਸ 'ਤੇ ਉਹ ਲੈ ਕੇ ਆਪਾਂ ਆਪਣੀ ਜਿੰਸ ਲੈ ਜਾਈਏ ਅਤੇ ਉੱਥੋਂ ਜਿਹੜਾ ਉਤਪਾਦ ਆ ਉਹ ਬਣਵਾ ਕੇ ਅਤੇ ਆਪਾਂ ਨੂੰ ਵਾਪਸ ਲੈ ਆਈਏ।
ਡਾਕਟਰ ਸਾਹਿਬ, ਕਿਉਂਕਿ ਅੱਜ ਕੱਲ੍ਹ ਦਿੱਖ ਦਾ ਜ਼ਮਾਨਾ, ਦਿੱਖ ਦਾ ਵੀ ਨਾਲ ਨਾਲ, ਕਿਉਂਕਿ ਜੇ ਅਸੀਂ ਡੱਬਾਬੰਦੀ ਕਿਸੇ ਚੀਜ਼ ਦੀ ਵੀ ਕਰਦੇ ਹਾਂ ਉਹਦੀ ਸੈਲਫ ਲਾਈਫ ਆ ਜਿਹੜੀ ਉਹ ਵੱਧ ਜਾਂਦੀ ਹੈ।
ਜੀ ਜੀ
ਸੋ ਕੀ ਕਹਿਣਾ ਚਾਹੋਗੇ ਪੈਕੇਜਿੰਗ ਤੇ ਕਿਸਾਨ ਵੀਰ ਜ਼ਰੂਰ ਧਿਆਨ ਦੇਣ?
ਹਾਂਜੀ ਹਾਂਜੀ, ਬਿਲ ਬਿਲਕੁਲ ਠੀਕ ਹੈ। ਜੋ ਆਪਣੀ ਆਤਮਾ ਸਕੀਮ ਚੱਲ ਰਹੀ ਹੈ ਜੀ, ਉਹਦੇ ਵਿੱਚ ਪੈਕਿੰਗ ਸੰਬੰਧੀ ਵੀ ਆਪਾਂ ਫਾਰਮਰ ਨੂੰ, ਕਿਸਾਨਾਂ ਨੂੰ ਜਿਹੜੀ ਟ੍ਰੇਨਿੰਗ ਦੇ ਸਕਦੇ ਹਾਂ।
ਅੱਛਾ,
ਉਹ ਆਪਣੀ ਉੱਥੋਂ ਟ੍ਰੇਨਿੰਗ ਲੈ ਲੈਣ, ਚਾਹੇ ਆਤਮਾ ਸਕੀਮ ਦੀ ਲੈ ਲੈਣ, ਚਾਹੇ ਉਹ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਆਪਣੀ ਟ੍ਰੇਨਿੰਗ ਜਿਹੜੀ ਲੈ ਲੈਣ। ਉਹਦੇ ਵਿੱਚ ਜਿਹੜੇ ਕਿਸਾਨਾਂ ਨੂੰ ਸਾਰੀ ਜਿਹੜੀ ਹੈ ਉਹਦੀ ਮੁੱਢਲੀ ਵਾਢੀ ਤੋਂ ਲੈ ਕੇ ਐਂਡ ਤੱਕ, ਜਿੱਥੇ ਤੱਕ ਉਹਦੀ ਪ੍ਰੋਸੈਸਿੰਗ ਹੈ, ਉਹਦੀ ਜਿਹੜੀ ਪੈਕੇਜਿੰਗ ਪੈਕੇਜਿੰਗ ਲੇਬਲਿੰਗ ਜੋ ਵੀ ਕਿਸਾਨ ਨੇ ਕਰਨਾ, ਉਹਦੇ ਉੱਤੇ ਅੱਜ ਕੱਲ੍ਹ ਬੜੇ ਸੋਹਣੇ ਸੋਹਣੇ ਲੋਗੋ, ਉਹਦੀ ਡਿਜ਼ਾਈਨਿੰਗ ਜਿਹੜੀ ਹੈ, ਉਹਦੀ ਹਰੇਕ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਫਾਰਮਰ ਉੱਥੋਂ ਆ ਕੇ ਉਹ ਸਿੱਖ ਕੇ ਅਤੇ ਆਪਣਾ ਉਹ 'ਤੇ ਜਿਹੜਾ ਕੰਮ ਸ਼ੁਰੂ ਕਰ ਸਕਦਾ।
ਡਾਕਟਰ ਸਾਹਿਬ, ਕੀ ਔਰਗੈਨਿਕ ਚੀਜ਼ਾਂ ਵੱਲ ਨੂੰ ਵੀ ਕਿਸਾਨ ਵੀਰਾਂ ਨੂੰ ਵਧਣਾ ਚਾਹੀਦਾ?
ਜੀ।
ਕਿਉਂਕਿ ਮੰਨ ਲਓ ਕਿਸਾਨ ਵੀਰ ਕਿਸੇ ਚੀਜ਼ ਦਾ ਪ੍ਰੋਸੈਸਿੰਗ ਕਰਕੇ ਬਣਾ ਰਿਹਾ, ਉਹਨੂੰ ਮੰਨ ਲਓ ਕਣਕ ਹੀ ਹੈ, ਜੇ ਉਹ 'ਤੇ ਖਾਦ ਨਹੀਂ ਪਾਈ ਹੋਊ ਤਾਂ ਮੈਨੂੰ ਲੱਗਦਾ ਵੀ ਸਾਡਾ ਫਾਇਦਾ ਹੋ ਸਕਦਾ।
ਹਾਂਜੀ। ਜੀ। ਜੀ
ਕੀ ਕਹਿਣਾ ਚਾਹੋਗੇ ਕਿ ਔਰਗੈਨਿਕ ਖੇਤੀ ਵੱਲ ਨੂੰ ਵੀ ਵਧਣਾ ਚਾਹੀਦਾ?
ਬਿਲਕੁਲ। ਬਿਲਕੁਲ, ਕਿਸਾਨਾਂ ਨੂੰ ਔਰਗੈਨਿਕ ਖੇਤੀ ਕਰਨੀ ਚਾਹੀਦੀ ਹੈ। ਇੱਕ ਤਾਂ ਉਹਦੇ ਨਾਲ ਆਪਣੀ ਜਿਹੜੀ ਹੈ ਹੈਲਥ ਹੈਲਥ ਠੀਕ ਰਹਿੰਦੀ ਹੈ, ਉਹਦੇ ਨਾਲ ਜਿਹੜੀ ਆਪਣੀ ਸੋਇਲ ਹੈ ਉਹਦੀ ਫਰਟੀਲਿਟੀ ਵੀ ਜਿਹੜੀ ਹੈ ਮੇਨਟੇਨ ਰਹਿੰਦੀ ਹੈ। ਜਿਹੜੀ ਔਰਗੈਨਿਕ ਆਪਾਂ ਕੋਈ ਵੀ ਉਤਪਾਦ ਪੈਦਾ ਕਰਦੇ ਹਾਂ, ਉਹ ਸਾਨੂੰ ਕਿੱਦਾਂ ਪਤਾ ਲੱਗੇਗਾ ਉਹ ਔਰਗੈਨਿਕ ਹੈ? ਇੱਕ ਲੇਮੈਨ ਨੂੰ ਡਾਕਟਰ ਸਾਹਿਬ ਨਹੀਂ ਪਤਾ ਲੱਗਦਾ ਔਰਗੈਨਿਕ ਹੈ।
ਨਹੀਂ ਪਤਾ ਲੱਗਦਾ ਜੀ।
ਉਸ ਲਈ ਉਹਦੀ ਸਰਟੀਫਿਕੇਸ਼ਨ ਜਿਹੜੀ ਕਰਾਉਣੀ ਬਹੁਤ ਜ਼ਰੂਰੀ ਹੈ। ਇਸ ਲਈ ਸਾਨੂੰ ਕੋਈ ਵੀ ਜਿਹੜਾ ਆਪਣਾ ਔਰਗੈਨਿਕ ਉਤਪਾਦ ਪੈਦਾ ਕਰਦੇ ਹਾਂ, ਉਹ ਜਿਹੜੀ ਸਰਟੀਫਿਕੇਸ਼ਨ ਆ ਉਹ ਸਾਨੂੰ ਉਹਦੀ ਜ਼ਰੂਰ ਲੈਣੀ ਚਾਹੀਦੀ ਹੈ।
ਹੂੰ ਕਿ ਉੱਦਾਂ ਕਿਸਾਨ ਵੀਰੋ ਅਸੀਂ ਡੱਬਾ ਪੈਕ ਕਰਕੇ ਰੱਖਤਾ ਤਾਂ ਉਹਦੇ 'ਤੇ ਕੋਈ ਕਿਸੇ ਨੇ ਧਿਆਨ ਨਹੀਂ ਦੇਣਾ।
ਜੀ। ਜੀ।
ਜੇ ਉਹਦੀ ਦਿੱਖ ਬਣਾਉਣੀ ਆ, ਉਹਦੇ 'ਤੇ ਲੇਬਲ ਲਾਉਣਾ ਆ, ਤਾਂ ਸਾਨੂੰ ਫਿਰ ਕਈ ਵਿਭਾਗਾਂ ਦੇ ਨਾਲ ਜੁੜਨਾ ਪੈਂਦਾ। ਸੋ ਕਿਹੜੇ ਕਿਹੜੇ ਵਿਭਾਗ ਨੇ ਉਹ ਵੀ ਥੋੜ੍ਹਾ ਜਿਹਾ ਸਾਨੂੰ ਜ਼ਰੂਰ ਦੱਸੋ ਜੀ।
ਜੀ, ਇਹਦੇ ਵਿੱਚ ਤੁਸੀਂ ਜਿਹੜੀ ਹੈ ਸਰਟੀਫਿਕੇਸ਼ਨ ਲੈਣਾ ਚਾਹੁੰਦੇ ਹੋ, ਇਹ 'ਚ ਖੇਤੀਬਾੜੀ ਵਿਭਾਗ ਤੁਹਾਡੀ ਬਹੁਤ ਸਹਾਇਤਾ ਕਰਦਾ। ਖੇਤੀਬਾੜੀ ਵਿਭਾਗ ਵੱਲੋਂ ਜਿਹੜਾ ਕਿ ਐਗ ਮਾਰਕ ਇਸ਼ੂ ਕੀਤਾ ਜਾਂਦਾ, ਉਹ ਐਗ ਮਾਰਕ ਉਹਦੀ ਗੁਣਵੱਤਾ ਚੈੱਕ ਕਰਨ ਲਈ ਹੈ। ਪ੍ਰੋਡਕਟ ਜਿਹੜਾ ਤੁਹਾਡਾ ਤਿਆਰ ਹੋਇਆ ਉਹਦੀ ਕਿੰਨੀ ਗੁਣਵੱਤਾ, ਉਹ ਕਿੰਨਾ ਵਧੀਆ ਪ੍ਰੋਡਕਟ ਜਿਹੜਾ ਆਪਾਂ ਆਪਣੇ ਕਸਟਮਰ ਨੂੰ ਸਪਲਾਈ ਕਰ ਰਹੇ ਹਾਂ। ਇਸੇ ਤਰ੍ਹਾਂ F S S I ਫਸਾਈ ਕਹਿ ਦਿੰਦੇ ਹਾਂ, ਉਹ ਹੈਲਥ ਡਿਪਾਰਟਮੈਂਟ ਵੱਲੋਂ ਜਿਹੜਾ ਉਹਦਾ ਲਾਇਸੈਂਸ ਹੈ ਜਿਹੜਾ ਉਹ ਜਾਰੀ ਕੀਤਾ ਜਾਂਦਾ। ਉਹਦੀ ਜਿਹੜੀ ਜਾਰੀ ਕਰਨ ਦੀ ਫੀਸ ਹੈ ਉਹ ਵੀ ਬੜੀ ਨੋਮੀਨਲ ਫੀਸ ਹੈ, ਤਕਰੀਬਨ ਪੰਜਾਹ ਕੁ ਰੁਪਏ ਉਹਦੇ ਜਿਹੜੇ ਸਾਲ ਦੀ ਫੀਸ ਆਪਾਂ ਨੂੰ ਭਰਨੀ ਪੈਂਦੀ ਹੈ ਅਤੇ ਉਹਦਾ ਜਿਹੜਾ ਸਰਟੀਫਿਕੇਟ ਆ ਉਹ ਸਰਕਾਰ ਵੱਲੋਂ ਆਪਾਂ ਨੂੰ ਜਾਰੀ ਹੋ ਜਾਂਦਾ ਅਤੇ ਆਪਣਾ ਜਿਹੜਾ ਉਤਪਾਦ ਆ ਉਹ ਮਾਰਕੀਟ ਜਾਣ ਲਈ ਤਿਆਰ ਹੈ।
ਮੈਂ ਡਾਕਟਰ ਵਿਪੁਲ ਛਾਬੜਾ ਜੀ ਦਾ ਇੰਨੀ ਜਾਣਕਾਰੀ ਦੇਣ ਲਈ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਸੀ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਅਤੇ ਮੰਡੀਕਰਨ। ਇਸੇ ਹੀ ਵਿਸ਼ੇ ਤੇ ਮਾਹਿਰਾਂ ਦੇ ਵੱਲੋਂ ਸਟੀਕ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਸਿੱਟਾ ਇਹ ਨਿਕਲਦਾ ਹੈ ਕਿ ਜੇਕਰ ਕਿਸਾਨ ਵੀਰ ਖੇਤੀ ਜਿਣਸਾਂ ਦੀ ਮੰਡੀਕਰਨ ਤੇ ਨਾਲ ਹੀ ਪ੍ਰੋਸੈਸਿੰਗ ਖੁਦ ਕਰਨ ਤਾਂ ਵਧੇਰੇ ਮੁਨਾਫਾ ਕਮਾ ਸਕਦੇ ਨੇ। ਉਮੀਦ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ, ਨਾਲ ਹੀ ਤੁਹਾਡੇ ਲਈ ਫਾਇਦੇਮੰਦ ਵੀ ਸਾਬਿਤ ਹੋਵੇਗੀ। ਅਗਲੇ ਪ੍ਰੋਗਰਾਮ ਦੇ ਵਿੱਚ ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ। ਫਿਲਹਾਲ ਦੀ ਘੜੀ ਦੇ ਲਈ ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।